ਦਿੱਤਾ ਗਿਆ।
ਦੇਖੋ, ਇਹ ਘਟਨਾ ਤੇ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ ਖਾਸ ਕਰ ਇਸ ਖਿੱਤੇ ਤੇ ਔਰ ਸਾਡੇ ਵਰਗਾਂ ਦੇ, ਸਾਡੇ ਭਾਈਚਾਰੇ ਨੂੰ ਮਤਲਬ ਭਾਵਨਾ ਭੜਕਾਉਣ ਤੇ। ਔਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਦੇ ਕੋਲ ਇਹੋ ਜਿਹੇ ਦੋਸ਼ੀ ਫੜੇ ਜਾਂਦੇ ਆ, ਸਰਕਾਰ ਉਸ ਤੋਂ ਬਾਅਦ ਦੱਸਦੀ ਨਹੀਂ ਗੀ, ਉੱਤੇ ਪਰਦਾ ਪਾਉਂਦੀ ਹੈ। ਇਹਦਾ ਮਤਲਬ ਸਰਕਾਰ ਨੇ ਕਰਾਇਆ। ਜਿਹੜਾ ਦੋਸ਼ੀ ਹੈ ਉਹਦੀ ਡਿਟੇਲ, ਕਾਲ ਡਿਟੇਲ ਜਿਹੜੀ ਸੋਸ਼ਲ ਮੀਡੀਆ ਤੇ ਪਾਓ, ਲੋਕੀ ਚੈੱਕ ਕਰਨ ਵੀ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ, ਕਿੰਨੇ ਕਿੰਨੇ ਉਹਨੂੰ ਭੇਜਿਆ। ਇਹ ਤੋਂ ਪਹਿਲਾਂ ਬੇਅਦਬੀਆਂ ਹੋਈਆਂ ਅਨੰਦਪੁਰ ਸਾਹਿਬ, ਉਹਦੀ ਵੀ ਬੰਦਾ ਫੜਿਆ ਗਿਆ, ਕੋਈ ਨਹੀਂ ਪਤਾ ਕੌਣ ਕਿੱਥੇ। ਹੌਲੀ ਜੀ ਕਹਿੰਦੇ ਜੇ ਮੰਦਬੁੱਧੀ ਹੈ, ਮੰਦਬੁੱਧੀ ਹੈ ਭਾਈ, ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ, ਜਿਹੜੀ ਉਹਦੀ ਲੋੜ ਉਹ ਪੂਰੀ ਕਰੇ, ਇਹਨਾਂ ਨਾਲ ਕੀ ਉਹਦਾ ਰੋਲ ਹੈ? ਸਾਡੇ ਗ੍ਰੰਥਾਂ ਨਾਲ, ਸਾਡੇ ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ, ਜਿਨ੍ਹਾਂ ਨੇ ਦੇਸ਼ ਨੂੰ ਜਾਚ ਸਿਖਾਈ ਹੈ, ਸੰਵਿਧਾਨ ਦਿੱਤਾ ਆ, ਉਹਨਾਂ ਦੀਆਂ ਸਟੈਚੂਆਂ ਤੇ ਉਹਨਾਂ ਦੀਆਂ ਮੂਰਤਾਂ ਤੇ ਬੇਅਦਬੀ ਕੋਈ ਕੌਣ ਕਰੇ ਉਹਨਾਂ ਦੇ ਮਤਲਬ ਸਟੈਚੂਆਂ ਦੀ।
26 ਜਨਵਰੀ ਖਾਸ ਤੌਰ ਤੇ ਖਾਸ ਦਿਨ ਚੁਣਿਆ ਗਿਆ ਇਸ ਘਟਨਾ ਦੇ ਲਈ 26 ਜਨਵਰੀ।
26 ਜਨਵਰੀ ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦਿਵਸ ਮਨਾ ਰਿਹਾ ਗਣਤੰਤਰ ਦਿਵਸ ਦੀ, ਉਹ ਦਿਨ ਕਿਉਂ ਚੁਣਿਆ ਗਿਆ? ਤੇ ਜੇ ਹੈਗਾ, ਜੇ ਸਰਕਾਰ ਨੂੰ ਮੈਂ ਕਹੂੰਗਾ ਕਿ ਚੁਰਾਹੇ 'ਚ ਖਲੋ ਕੇ ਦੱਸੋ ਕੌਣ ਹੈ ਬੰਦਾ, ਕਿੱਥੋਂ ਆਇਆ। ਅੱਜ ਕੱਲ੍ਹ ਤੇ ਸੋਸ਼ਲ ਮੀਡੀਆ, ਅੱਜ ਕੱਲ੍ਹ ਤੇ ਆਰਟੀਫਿਸ਼ੀਅਲ ਇੰਟੈਲੀਜੈਂਟ ਤੋਂ ਤੁਸੀਂ ਜਿਹਨੂੰ ਮਰਜ਼ੀ ਫੜ ਸਕਦੇ ਜੀ।
ਅੰਮ੍ਰਿਤਸਰ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਕਹਿਣ ਦਾ ਮਤਲਬ
ਅੱਜ ਦੀ ਨਹੀਂ ਜੀ, ਇਹ ਸਰਕਾਰ ਸੁੱਤੀ ਹੈ, ਮੁੱਖ ਮੰਤਰੀ ਸਾਹਿਬ ਵੀ ਸੁੱਤੇ ਨੇ, ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਇਹ ਸਾਰੀਆਂ ਇਨਪੁਟਸ ਇਹਨਾਂ ਦੇ ਕੋਲ ਨੇ, ਕਿਉਂ ਨਹੀਂ ਕੰਮ ਹੋ ਰਿਹਾ? ਜੇ ਨਹੀਂ ਤੁਹਾਡੀ ਹੋਮ ਮਿਨਿਸਟਰੀ ਸਾਥ ਦਿੰਦੀ ਤਾਂ ਸਾਹਮਣੇ ਹੋਮ ਮਿਨਿਸਟਰ ਦੇ ਖਲੋ ਜਾ ਕੇ। ਜੇ ਕੇਂਦਰ ਜੇ ਕੋਈ ਬਾਹਰ ਦਾ ਬੰਦਾ ਬਾਹਰ ਰਹਿੰਦਾ, ਤੁਸੀਂ ਉਹ ਤੇ ਕੀ ਐਕਟ ਕੀਤਾ ਅਜੇ ਤੱਕ?
ਅੱਛਾ ਸਰ, ਉਹ ਕਹਿੰਦੇ ਤੁਸੀਂ ਆਏ ਹੋ, ਸਫਾਈ ਕੀਤੀ, ਪਰ ਸਫਾਈ ਦਾ ਵੀ ਹਾਲ ਕਾਫੀ ਮਾੜਾ ਦੱਸਿਆ ਜਾ ਰਿਹਾ।
ਤੁਸੀਂ ਤਸਵੀਰਾਂ ਸਿਰਫ ਲੋਕਾਂ ਨੂੰ ਵਿਖਾਉਣ ਲਈ, ਤੁਹਾਡੇ ਕੈਮਰੇ ਰਾਹੀਂ ਵਿਖਾਉਣ ਵਾਸਤੇ। ਆਹ ਹਾਲਾਤ ਉੱਤੇ ਵੇਖ ਲਿਓ, ਚੜ੍ਹ ਕੇ ਅਸੀਂ ਚੱਲੇ ਆ, ਜਿਹੜੇ ਦਾਗ ਰਹਿ ਗਏ ਨਿਕਲਦੇ ਨਹੀਂ ਕਿ ਸਾਨੂੰ ਤੁਹਾਡੇ ਸਾਹਮਣੇ ਅੱਧਾ ਪੌਣਾ ਘੰਟਾ ਹੋ ਗਿਆ ਉੱਤੇ ਝਾੜੂ, ਮਤਲਬ ਝਾੜੂ ਦੇ ਨਾਲ ਕੋਸ਼ਿਸ਼ ਕੀਤੀ ਵੀ ਨਿਕਲ ਜੇ। ਜੇ ਸਵਾਹ ਦੀ ਗੱਲ ਕਰੋਗੇ, ਸਵਾਹ ਤੇ ਜਿੰਨੀ ਕੁ ਹੈਗੀ ਉਹ ਤੇ ਝੱਟ ਲੱਥ ਜਾਣੀ, ਰਾਤ ਕੱਲ੍ਹ ਦੀ ਲੱਗੀ ਹੈ। ਪਰ ਜਿਹੜੇ ਪੱਕੇ ਦਾਗ ਨੇ, ਦੋ ਵਾਰੀ ਮੈਂ ਤਿਲਕਣੋਂ ਡਿੱਗਣੋਂ ਬਚਿਆ ਕਿਉਂਕਿ ਪੱਕਾ ਜਾਲਾ ਵੱਜਾ ਹੈ। ਕਿਸੇ ਨੇ ਉੱਤੇ ਚੜ੍ਹ ਕੇ ਨਹੀਂ ਵੇਖਿਆ, ਕੋਈ ਜਵਾਬਦੇਹ ਨਹੀਂ ਹੈਗਾ ਇਹਦਾ। ਸਿਰਫ ਫੋਟੋਆਂ ਖਿਚਾਉਣੀਆਂ ਨੇ, ਪਰੇਡ ਤੇ ਜਾ ਕੇ ਉੱਤੇ ਉੱਤੇ ਖੜੇ ਹੋਣਾ ਆ, ਆਪਣੀ ਵਾਹ ਵਾਹ ਬਸ ਫੋਟੋਆਂ 'ਚ ਹੋਣੀ ਹੈ। ਪਰ ਗਰੀਬ ਜਿਹੜੇ ਲੋਕ ਨੇ, ਲੋਕ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ।
ਕਿਸ ਲੈਵਲ ਦੀ ਇਨਕੁਆਇਰੀ ਦੀ ਮੰਗ ਕਰਦੇ ਹੋ ਇਸ ਘਟਨਾ ਦੀ?
ਇਹ ਇਸ ਘਟਨਾ ਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਸਿਟਿੰਗ ਜੱਜ ਜਿਹੜਾ ਹੈ ਉਹ ਦੱਸਣ ਕਿ ਇਹ ਘਟਨਾਵਾਂ ਕਿਉਂ ਵਾਪਰੀਆਂ ਨੇ। ਇੱਕ ਤੇ ਇਹ ਇੱਥੇ ਬੈਠੇ ਕਰੀ ਜਾਂਦੇ ਆ, ਬੀਜੇਪੀ ਵਾਲੇ ਉੱਥੇ ਉੱਪਰ ਲੰਬੂ ਲਾਈ ਜਾਂਦੇ। ਉੱਥੇ ਹੁਣ ਅਮਿਤ ਸ਼ਾਹ ਜੀ ਕੋ ਅਸੀਂ ਰਾਜ ਸਾਰੇ ਦੇਸ਼ ਸਾਡਾ ਅੰਦੋਲਨ ਚੱਲ ਰਿਹਾ ਕਿ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਬੇਦ ਜਿਹੜੀ ਉਹਨਾਂ ਨੇ ਮਤਲਬ ਉਹਨਾਂ ਸ਼ਬਦ ਬੋਲੇ ਨੇ, ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਮਾਫੀ ਮੰਗਣ, ਪਰ ਕੋਈ ਨਹੀਂ ਹੈਗਾ। ਜਦੋਂ ਏਡੇ ਏਡੇ ਵੱਡੇ ਲੋਕ ਕਰ ਰਹੇ ਨੇ ਇਹੋ ਜਿਹੇ ਕੰਮ ਤੇ ਫਿਰ ਦੂਜੇ ਨੇ ਤੇ ਕਰਨਾ ਹੀ ਕਰਨਾ ਹੈ, ਉਹਨਾਂ ਦੀ ਤਾਂ ਆਦਤ ਬਣ ਗਈ ਹੈ।
ਪਰ ਸਰ, ਇਹਦਾ ਹੱਲ ਕੀ ਹੈ ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਬਣ
ਪਹਿਲੇ ਹੱਲ ਇਹ ਹੈ ਕਿ ਜਿਹੜੇ ਜ਼ਿੰਮੇਵਾਰ, ਜਿਹੜੇ ਸਟੇਟ ਚਲਾ ਰਹੇ ਨੇ, ਜਿਹੜੇ ਦੇਸ਼ ਚਲਾ ਰਹੇ ਨੇ, ਪਹਿਲਾਂ ਤੇ ਉਹ ਮਾਫੀ ਮੰਗਣ ਲੋਕਾਂ ਤੋਂ ਕਿ ਉਹ ਫੇਲ ਨੇ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ।
ਅੱਛਾ ਸਾਹਿਬ, ਕਮਿਸ਼ਨਰ ਸਾਹਿਬ ਦਾ ਬਿਆਨ
ਧਾਲੀਵਾਲ ਸਾਹਿਬ ਕੱਲ ਇੱਥੇ ਰਾਤੀ ਆਏ ਸੀ, ਉਹਨਾਂ ਨੇ ਕਿਹਾ
ਔਜਲਾ ਸਾਹਿਬ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਆਇਆ ਕਿ ਇਹਦੀ ਸੁਰੱਖਿਆ ਵਧਾਈ ਜਾਵੇਗੀ ਮੂਰਤੀ ਦੀ, ਹੁਣੇ ਆਇਆ।
ਸਰ ਰੱਖਿਆ ਮੇਰਾ ਮਕਸਦ ਇਹ ਹੈ ਕਿ ਕਿੰਨੇ ਇਹਨੇ ਨੇ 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 ਫਿਰ ਸਾਰੇ ਜਿੰਨੇ ਵੀ ਸਾਡੇ ਮਤਲਬ ਲੱਗੇ ਨੇ ਕਿ ਸੁਰੱਖਿਆ ਦੇ ਫਿਰ ਸਾਰੀ ਜਗ੍ਹਾ ਤੇ ਤੁਸੀਂ ਸਿਕਿਉਰਿਟੀ ਕਰੋਗੇ ਤਾਂ ਵੀ ਇਹ ਕਿਉਂ ਨਹੀਂ ਦੱਸਦੇ ਵੀ ਕੌਣ ਹੋ ਕਿਉਂ ਰਿਹਾ?
ਹੁਣ ਕੀ ਫਾਇਦਾ ਉਹਦਾ? ਹੁਣ ਕੀ ਫਾਇਦਾ?
ਇੱਕ ਮਿੰਟ,
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? 200 ਗਜ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ ਇੱਥੋਂ।
ਲਾਅ ਐਂਡ ਆਰਡਰ ਤੁਹਾਡੇ ਸਾਹਮਣੇ ਹੀ ਹੈ, ਜਿਹੜੀ ਪੁਲਿਸ ਤੇ ਬੰਬ ਸੁੱਟੇ ਜਾ ਰਹੇ ਨੇ, ਲਾਅ ਆਰਡਰ ਦੀ ਸਥਿਤੀ ਹੋਰ ਤੁਹਾਨੂੰ ਕੋਈ ਦੱਸਣ ਦੀ ਲੋੜ ਹੈ?
ਅੱਛਾ, ਧਾਲੀਵਾਲ ਸਾਹਿਬ ਕੱਲ੍ਹ ਆਏ ਸੀ, ਉਹ ਕਹਿੰਦੇ ਜੀ ਕਿ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਆਹ ਦੇਖ ਲਓ, ਕੰਟਰੋਲ ਇਹ ਹੈ, ਥਾਣਿਆਂ ਤੇ ਬੰਬ ਸੁੱਟੇ ਜਾ ਰਹੇ, ਅੰਡਰ ਕੰਟਰੋਲ ਨੇ। ਜੇ ਉਹਨਾਂ ਦੇ ਮੁਤਾਬਕ ਇਹ ਅੰਡਰ ਕੰਟਰੋਲ ਨੂੰ ਪਰਿਭਾਸ਼ਾ ਇਹੋ ਹੀ ਹੈ ਕਾਨੂੰਨ ਦੀ, ਤੇ ਫਿਰ ਉਹਨਾਂ ਨੂੰ ਇਹ ਪਰਿਭਾਸ਼ਾ ਉਹਨਾਂ ਨੂੰ ਮੁਬਾਰਕ, ਪਰ ਪੰਜਾਬ ਨਹੀਂ ਇਹਨੂੰ ਪਸੰਦ ਕਰਦਾ। ਇਸ ਵੇਲੇ ਲੋਕਾਂ ਦੇ ਮਨ 'ਚ ਦਹਿਸ਼ਤ ਹੈ, ਡਰ ਹੈ, ਜਿਹਦੇ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ। ਸਰਕਾਰ ਜਿਹੜੀ ਸਰਕਾਰ ਸੈਸ਼ਨ ਨਹੀਂ ਬੁਲਾ ਰਹੀ, ਸੈਸ਼ਨ ਤੋਂ ਭੱਜ ਰਹੀ ਹੈ, ਕਿਉਂਕਿ ਡਿਬੇਟ ਤੋਂ ਭੱਜਣਗੇ ਉੱਥੇ, ਲੋਕਾਂ ਨੂੰ ਪੁੱਛਣੇ ਸਵਾਲ, ਡਿਬੇਟ ਤੋਂ ਭੱਜਣਾ ਹੈ। ਸੈਸ਼ਨ ਨਹੀਂ ਬੁਲਾ ਰਹੇ, ਕੋਈ ਕੈਬਨਿਟ ਦੀ ਮੀਟਿੰਗ ਨਹੀਂ ਹੋ ਰਹੀ, ਤੇ ਤੁਸੀਂ ਉਹਦੇ ਬਾਰੇ ਕੀ ਕਰੋਗੇ?
ਅੱਛਾ ਸਰ, ਜਿਹੜਾ ਤੋੜਨ ਵਾਲਾ ਸ਼ਖਸ ਹੈ ਉਹ ਵੀ ਦਲਿਤ ਦੱਸਿਆ ਜਾ ਰਿਹਾ ਹਾਲੇ ਤੱਕ।
ਯਾਰ, ਗੱਲ ਹੋਵੇ ਦਲਿਤ ਕਿਹੋ ਹੋਵੇ, ਇਹ ਸਾਡੇ ਸਾਰਿਆਂ ਦੇ ਨੇ। ਠੀਕ ਹੈ, ਕਿਸੇ ਭਾਈਚਾਰੇ 'ਚ ਪੈਦਾ ਹੋਣ ਨਾਲੋਂ ਠੀਕ ਹੈ ਸ਼ਖਸੀਅਤ ਉਹ ਤੇ ਪਿਛੋਕੜ ਹੈ, ਪਰ ਇਹ ਸਾਰੇ ਦੇਸ਼ ਦੇ ਨੇ, ਸਾਰੇ ਵਰਗਾਂ ਦੇ ਨੇ, ਸਾਰੇ ਧਰਮਾਂ ਦੇ ਨੇ, ਸਾਰਿਆਂ ਦੇ ਸਾਂਝੇ ਨੇ। ਸਾਡੇ ਲਈ ਉਹਨਾਂ ਓਡਾ ਹੀ ਦੋਸ਼ੀ, ਭਾਵੇਂ ਕਿਸੇ ਵਰਗ ਦਾ ਹੋਵੇ, ਉਹ ਭਾਵੇਂ ਉਸੇ ਵਰਗ ਦਾ ਹੋਵੇ, ਓਡਾ ਹੀ ਦੋਸ਼ੀ ਹੈ।
ਲੇਕਿਨ ਗੁਰਜੀਤ ਜੀ, ਅੱਜ ਮੇਅਰ ਦੀ ਚੋਣ ਵੀ ਹੋਣੀ ਸੀ, ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ ਨੇ?
ਕਿ ਤੁਹਾਨੂੰ 1 ਵਜੇ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਸਾਡੇ ਕੋਲ ਇਨਪੁਟਸ ਹੈਗੀਆਂ ਨੇ ਕੁਝ ਕਾਫੀ, ਉਹ ਐਲਓਪੀ ਤੇ ਸਾਡੇ ਪੀਸੀਸੀ ਪ੍ਰੈਜ਼ੀਡੈਂਟ ਤੁਹਾਡੇ ਨਾਲ ਉੱਥੇ ਚਰਚਾ ਕਰਨਗੇ ਇਹਦੇ ਤੇ।
ਅੱਛਾ ਸਰ, ਬਾਜਵਾ ਸਾਹਿਬ, ਰਾਤੀ ਜਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਸਰਕਾਰ ਬਾਅਦ ਦੇ ਤੁਹਾਡੇ ਐਕਸ਼ਨ ਤੋਂ ਬਾਅਦ ਸਰਕਾਰ ਵੀ ਐਕਸ਼ਨ 'ਚ ਆ ਗਈ, ਇਹਦੀ ਇਨਕੁਆਇਰੀ ਵੀ ਹੋਈ ਔਰ ਬਕਾਇਦਾ ਫੋਰੈਂਸਿਕ ਵੀ ਹੋਇਆ।
ਮੈਂ ਇੱਕੋ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਰਾਤੀ ਵੇਖ ਕੇ ਗਏ, ਅਸੀਂ 10 ਵਜੇ ਆ ਗਏ ਇਹਨਾਂ ਨੂੰ ਸਾਫ਼ ਕਰਨ ਵਾਸਤੇ। ਸਾਡੇ ਕੋਲ ਜਿੰਨਾ ਹੋਇਆ ਅਸੀਂ ਕੀਤਾ, ਜਿੰਨਾ ਕਿ ਸਾਡੇ ਕੋਲ ਸਾਧਨ ਸੀ, ਕਿਉਂਕਿ ਪੌੜੀ ਉੱਚੀ ਹੈ ਨਹੀਂ ਤੇ ਉੱਪਰ ਤੱਕ ਵੀ ਜਾਂਦੇ। ਅਸੀਂ ਕਰਤਾ। ਉਹ ਕੋਈ ਸਵੇਰ ਦਾ ਪਹੁੰਚਿਆ ਇੱਥੇ?
ਨਹੀਂ, ਕੱਲ੍ਹ ਰਾਤੀ ਆਏ ਸੀ
ਨਹੀਂ ਨਹੀਂ ਨਹੀਂ, ਕੱਲ ਰਾਤੀ ਆ ਗਏ ਨੇ।
ਔਜਲਾ ਸਾਹਿਬ, ਉਹੀ ਸਵਾਲ ਹੈ।
ਨਹੀਂ ਨਹੀਂ ਨਹੀਂ, ਸਾਫ਼ ਸਾਫ਼ ਕਿਹਨੇ ਕਰਨਾ ਸੀ?
ਉਹ ਕਹਿੰਦੇ ਸਿਚੁਏਸ਼ਨ ਕੰਟਰੋਲ 'ਚ ਹੈ।
ਪ੍ਰਸ਼ਾਸਨ ਨੂੰ ਭੇਜ ਦਿੰਦੇ ਵੀ ਜਾਓ ਕਿ ਸਫਾਈ ਕਰੋ ਉਹਦੀ। ਉਹ ਆਇਆ? 11 ਵੱਜ ਗਏ ਆ, ਉਹ ਪਹੁੰਚਿਆ?
ਔਜਲਾ ਸਾਹਿਬ, ਉਹੀ ਸਵਾਲ ਹੈ ਕਿ ਤੁਸੀਂ ਪਹੁੰਚ ਗਏ ਹੋ ਇੱਥੇ, ਪਰ ਪ੍ਰਸ਼ਾਸਨ ਜਾਂ ਕੋਈ ਜਿਹੜੇ ਸੱਤਾਧਾਰੀ ਸਰਕਾਰ ਦੇ ਮੰਤਰੀ ਨੇ ਜਾਂ ਐਮਐਲਏ ਨੇ, ਉਹ ਕੋਈ ਨਹੀਂ ਪਹੁੰਚਿਆ ਹੈਗਾ।
ਸਰਕਾਰੀ ਕੋਈ ਅਧਿਕਾਰੀ ਜਾਂ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਪਹੁੰਚਿਆ।
ਕਿਉਂਕਿ ਉਹਨਾਂ ਵਾਸਤੇ ਸਥਿਤੀ ਅੰਡਰ ਕੰਟਰੋਲ ਹੈ। ਉਹਨਾਂ ਦੀ ਤਾਂ ਇਹੀ ਗੱਲ ਹੈ ਕਿ ਉਹ ਕਹਿੰਦੇ ਸਾਡੇ ਕੋਲ ਸਭ ਕੁਝ ਠੀਕ ਹੈ। ਉਹ ਤੇ ਧਮਾਕਾ ਹੋ ਜੇ ਤਾਂ ਵੀ ਠੀਕ ਹੈ, ਕੋਈ ਬੇਅਦਬੀ ਕਰ ਜੇ ਤਾਂ ਵੀ ਠੀਕ ਹੈ।
ਧਮਾਕਾ ਜਿਹਨੂੰ ਤੁਸੀਂ ਧਮਾਕਾ ਕਹਿ ਰਹੇ ਹੋ, ਸਰਕਾਰ ਕਹਿੰਦੀ ਰੇਡੀਏਟਰ ਫਟਿਆ, ਟਾਇਰ ਫਟਿਆ, ਕੀ ਗੱਲ ਬਣੀ ਹੈ?
ਉਹਨਾਂ ਦਾ ਤਾਂ ਦੇਖੋ, ਮੇਰੀ ਜਿੰਨੇ ਜਿੰਨੇ ਅਜੇ ਤੱਕ ਹੋਏ ਆ, ਤੁਹਾਡੇ ਸਾਹਮਣੇ ਕੀ ਨਿਕਲਿਆ ਜੀ? ਜਦੋਂ ਸ਼ੁਰੂਆਤ ਹੁੰਦੀ ਕਿੱਥੋਂ ਹੁੰਦੀ? ਰੇਡੀਏਟਰ ਤੋਂ, ਸਿਲੰਡਰ ਤੋਂ, ਸਟੋਵ ਤੋਂ, ਤੇ ਬਾਅਦ 'ਚ ਕਿੱਧਰ ਨੂੰ ਜਾਂਦੀ ਜਾਂਚ?
ਉਹ ਕਹਿੰਦੇ ਬੰਦੇ ਫੜੇ ਵੀ ਗਏ ਉੱਥੇ ਸਾਰੇ।
ਉਹ ਰੇਡੀਏਟਰ ਪਾੜਨ ਵਾਲੇ ਫੜੇ ਗਏ। ਕਮਾਲ ਹੋ ਗਈ ਯਾਰ।
ਲੇਕਿਨ ਸਰ,
ਤੁਹਾਨੂੰ ਕੀ ਲੱਗਦਾ ਜੀ ਕੌਣ ਲੋਕ ਹੈ?
ਐਕਚੁਅਲ ਨਾ ਮੈਂ ਸਿਰਫ ਇੱਕੋ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਆਪ ਰੱਬ ਨੇ ਤੁਹਾਨੂੰ ਮੌਕਾ ਦਿੱਤਾ, ਬਾਹਰ ਆਓ, ਬਾਹਰ ਆ ਕੇ ਲੋਕਾਂ ਤੋਂ ਵਿਚਰੋ। ਲੋਕਾਂ ਦੇ ਹਾਲਾਤ ਮਾੜੇ ਆ। ਤੁਸੀਂ ਸਿਰਫ ਇੱਕ ਟਵੀਟ ਨਾਲ, ਆਪਣੇ ਇਸ਼ਤਿਹਾਰ ਵੇਖਣ ਦੇ ਨਾਲ, ਆਪਣੇ ਇਸ਼ਤਿਹਾਰਾਂ ਦੀ ਫੋਟੋ ਵੇਖਣ ਦੇ ਨਾਲ ਪੰਜਾਬ ਠੀਕ ਨਹੀਂਗਾ, ਪੰਜਾਬ ਦੇ ਮਾੜੇ ਹਾਲਾਤ।
ਤੁਹਾਨੂੰ ਕੀ ਲੱਗਦਾ ਜੀ ਕੌਣ ਲੋਕ ਨੇ?
ਪਰ ਜੇ ਸੀਐਮ ਸਾਹਿਬ ਨੇ ਵੀ ਟਵੀਟ ਕੀਤਾ ਕਿ ਬਹੁਤ ਮੰਦਭਾਗੀ ਘਟਨਾ, ਆਪਸੀ ਭਾਈਚਾਰਕ ਸਾਂਝ ਜਿਹੜੀ ਕਾਇਮ ਰੱਖੀ ਜਾਏਗੀ।
ਸੀਐਮ ਸਾਹਿਬ ਨੇ ਟਵੀਟ ਕੀਤਾ ਜੀ। ਸੀਐਮ ਸਾਹਿਬ ਦਾ ਟਵੀਟ ਆਇਆ ਜੀ।
ਉਹਦੇ ਹਰ ਘਟਨਾ ਤੋਂ ਬਾਅਦ ਟਵੀਟ ਆਉਂਦਾ ਉਹਨਾਂ ਦਾ, ਉਹ ਕੋਈ ਨਵੀਂ ਚੀਜ਼ ਨਹੀਂ, ਉਹਦੇ ਕਾਪੀ ਪੇਸਟ ਹੀ ਕਰਦੇ ਨੇ।
ਨਹੀਂ, ਪਰ ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਕਿਹੜੀ ਤਾਕਤ ਹੈ ਜਿਹੜੀ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੀ?
ਇਹ ਮੇਰੀ ਗੱਲ ਨਹੀਂ ਸਮਝਦੇ। ਇਹਦੇ ਉਹ ਦੱਸਣ ਨਾ ਜਿੰਨਾ ਕੋਲ ਇੰਟੈਲੀਜੈਂਸ ਹੈ, ਸਾਰਾ ਕੁਝ ਦੱਸਣ, ਲੋਕਾਂ ਸਾਹਮਣੇ ਰੱਖਣ। ਜਿਹੜਾ ਜਿਹੜਾ ਕੰਮ ਹੀ ਨਹੀਂ ਕਰ ਰਿਹਾ, ਮੈਨੂੰ ਤਾਂ ਲੱਗਦਾ ਇਹ ਆਪ ਹੀ ਨੇ ਵੀ ਅਸੀਂ ਕਰਨਾ ਹੀ ਕੁਝ ਨਹੀਂਗਾ।
ਇੱਕ ਮਿੰਟ ਯਾਰ, ਪਹਿਲਾਂ ਬਾਈਟ ਕਰ।
ਜਿਹਨੂੰ ਜ਼ਿੰਮੇਵਾਰੀ ਦਿੱਤੀ ਹੈ, ਜ਼ਿੰਮੇਵਾਰੀ ਤਾਂ ਉਹਦੀ ਹੈ, ਉਹ ਆ ਕੇ ਤੁਹਾਡੀ ਗੱਲ ਦਾ ਜਵਾਬ ਦੇ ਵੀ ਆਹ ਤਾਕਤ ਹੈ ਜੀ। ਹੁਣ ਗੁਰਜੀਤ ਔਜਲਾ ਇੱਕ ਬਤੌਰ ਮੈਂਬਰ ਪਾਰਲੀਮੈਂਟ ਜਿੰਨਾ ਹੀ ਮੇਰੀ ਸੇਵਾ ਹੈ, ਮੈਂ ਆਪਣੀ ਤੇ ਕਰ ਰਿਹਾ, ਪਰ ਜਿਹੜੀ ਅਥਾਰਟੀ ਕਿਹਦੇ ਕੋਲ ਹੈ? ਹੋਮ ਮਿਨਿਸਟਰ ਕੌਣ ਨੇ, ਉਹ ਦੱਸਣ ਆ ਕੇ ਤੁਹਾਨੂੰ।
ਅੱਜ ਇੱਥੇ ਪਹੁੰਚੇ ਜੇ, ਕੀ ਕਾਰਨ? ਥੱਲੇ ਕਰ ਯਾਰ।
ਬਈ ਜਦੋਂ ਮੈਂ ਬਾਰ-ਬਾਰ ਕਹਿ ਰਿਹਾ, ਦੇਸ਼ ਆਪਣਾ ਸੰਵਿਧਾਨ ਦਿਵਸ ਮਨਾ ਰਿਹਾ ਹੈ, ਗਣਤੰਤਰ ਦਿਵਸ ਮਨਾ ਰਿਹਾ ਹੈ ਔਰ ਬਾਬਾ ਸਾਹਿਬ ਨੂੰ ਕੱਲ ਨਮਨ ਕਰਨ ਵਾਸਤੇ ਵੀ ਬਹੁਤ ਸਾਰੇ ਆਉਂਦੇ ਹੈ, ਲੇਕਿਨ ਬਾਬਾ ਸਾਹਿਬ ਦੀ ਮੂਰਤੀ ਤੇ ਇਸ ਤਰੀਕੇ ਨਾਲ ਗੰਦਗੀ ਦਾ ਹੋਣਾ, ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਸੁਰੱਖਿਆ ਦਾ ਕੋਈ ਪ੍ਰਬੰਧ ਨਾ ਹੋਣਾ, ਇਹ ਸਰਕਾਰ ਦੀ ਨਲਾਇਕੀ ਸ਼ੋਅ ਕਰਦਾ ਹੈ ਔਰ ਸਰਕਾਰ ਇਹਦੀ ਜ਼ਿੰਮੇਵਾਰੀ ਹੈ ਔਰ ਸਰਕਾਰ ਕੋਲੋਂ ਅਸੀਂ ਜਵਾਬ ਮੰਗਨੇ ਆ ਔਰ ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਸਰਕਾਰ ਇਹ ਜ਼ਿੰਮੇਵਾਰੀ ਲੈ, ਜਿਹੜਾ ਵੀ ਕੋਈ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਜਿਹੜਾ ਅਧਿਕਾਰੀ ਜਾਂ ਲੋਕਲ ਇਹਨਾਂ ਦਾ ਮੰਤਰੀ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਲੇਕਿਨ ਡਾਕਟਰ ਸਾਹਿਬ, ਲਗਾਤਾਰ ਹੀ ਇਸ ਤਰ੍ਹਾਂ ਦੇ ਐਕਸ਼ਨ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੀ?
ਅੰਮ੍ਰਿਤਸਰ ਬਿਲਕੁਲ ਬੰਦ ਰਹੇਗਾ ਔਰ ਅਸੀਂ ਲੋਕਾਂ ਦਾ ਵੀ ਧੰਨਵਾਦ ਕਰ ਰਹੇ ਹਾਂ ਕਿ ਅਸੀਂ ਲੋਕ ਜਿਹੜੇ ਹੈ ਉਹ ਬਿਲਕੁਲ ਸਹਿਯੋਗ ਕਰ ਰਹੇ ਹੈ ਔਰ ਅਸੀਂ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਔਰ ਕਾਂਗਰਸ ਪਾਰਟੀ ਵੀ ਇਹ ਜਿਹੜਾ ਹੈ ਬੰਦ ਦੇ ਵਿੱਚ ਸ਼ਾਮਲ ਹੈ ਔਰ ਅਸੀਂ ਇਹ ਬੰਦ ਨੂੰ ਸਕਸੈਸ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਘਟਨਾਵਾਂ ਰੁਕਣ। ਸਾਡਾ ਕੋਈ ਸ਼ੌਕ ਨਹੀਂ ਹੈ ਕਿ ਸ਼ਹਿਰ ਨੂੰ ਬੰਦ ਕਰੀਏ ਔਰ ਇਹ ਘਟਨਾਵਾਂ ਅਗਰ ਨਹੀਂ ਰੁਕੀਆਂ, ਇਹ ਘਟਨਾਵਾਂ ਦੇ ਖਿਲਾਫ ਇਹ ਸਖਤ ਕਾਰਵਾਈ ਸਰਕਾਰ ਨਹੀਂ ਕੀਤੀ, ਫਿਰ ਪੰਜਾਬ ਵੀ ਬੰਦ ਹੋਏਗਾ, ਫਿਰ ਦੇਸ਼ ਵੀ ਬੰਦ ਹੋਏਗਾ।
ਡਾਕਟਰ ਸਾਹਿਬ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਚੰਦ ਕਦਮਾਂ ਦੀ ਦੂਰੀ ਤੇ ਥਾਣਾ ਜਿੱਥੇ ਘਟਨਾ ਵਾਪਰਦੀ ਹੈ।
ਬਈ ਲਾਅ ਐਂਡ ਆਰਡਰ ਤੁਹਾਨੂੰ ਮੈਂ ਕਿਹਾ ਵੀ ਕੱਲ ਗਣਤੰਤਰ ਦਿਵਸ ਸੀ ਜਿਸ ਦਿਨ ਘਟਨਾ ਹੋਈ ਹੈ। ਗਣਤੰਤਰ ਦਿਵਸ ਵਾਲੇ ਦਿਨ ਬਈ ਇੱਥੇ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਆਉਂਦੇ ਆ ਔਰ ਇੱਥੇ ਨਾ ਸਾਫ ਸਫਾਈ ਔਰ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ। ਜੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਇਹ ਬੇਅਦਬੀ ਹੋਈ ਹੈ ਤੇ ਇਹਦੀ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਔਰ ਅਸੀਂ ਸਰਕਾਰ ਕੋਲ ਜਵਾਬ ਮੰਗਦੇ ਹਾਂ।